ਸੀਗੇ ਤੇ ਕਿਵੇਂ ਰਿਜ਼ਲਟ ਰਹੇ ਤੇ ਕਿਵੇਂ ਲੋਕਾਂ ਦਾ ਉਤਸ਼ਾਹ ਰਿਹਾ ਜੀ?
ਹਾਂ, ਇਹ ਸਾਡੀ ਤੀਜੀ ਮਿਲਕਿੰਗ ਚੈਂਪੀਅਨਸ਼ਿਪ, ਜਿਹਨੂੰ ਦੁੱਧ ਚਵਾਈ ਦੇ ਮੁਕਾਬਲੇ ਕਹਿੰਦੇ, ਕਿਉਂਕਿ ਸਾਡਾ ਜਿਹੜਾ ਮੇਨ ਇਵੈਂਟ ਆ ਉਹ ਫਰਵਰੀ 'ਚ ਆ, 8, 9, 10 ਫਰਵਰੀ ਨੂੰ। ਇਹ ਇੱਕ ਛੋਟਾ ਇਵੈਂਟ ਕਰਦੇ ਆ ਤਾਂ ਕਿ ਜਿਹੜੇ ਐਨੀਮਲ ਪਹਿਲਾਂ ਸੂ ਪੈਂਦੇ 2-3 ਮਹੀਨੇ ਪਹਿਲਾਂ, ਤਾਂ ਕਿ ਉਹ ਕੰਪੀਟੀਸ਼ਨ ਲੜ ਸਕਣ। ਦੂਸਰਾ ਇਹ ਆ ਵੀ ਇਹਦੇ ਨਾਲ ਜਿਹੜੇ ਦੂਜੀਆਂ ਸਟੇਟਾਂ ਦੇ ਫਾਰਮਰ ਇੱਥੋਂ ਗਾਈਆਂ ਮੱਝਾਂ ਖਰੀਦਦੇ ਆ, ਉਹਨਾਂ ਤੱਕ ਸਾਡਾ ਇੱਕ ਬਰੀਡਰਾਂ ਦਾ ਮੈਸੇਜ ਪਹੁੰਚਦਾ ਵੀ ਇੰਨੇ ਵਧੀਆ ਗਾਈਆਂ ਨੇ, ਮੱਝਾਂ ਨੇ ਦੁੱਧ ਦਿੱਤਾ, ਤੇ ਇੱਕ ਨਵੇਂ ਫਾਰਮ ਜਿਹੜੇ ਬਣ ਰਹੇ ਆ, ਨਵੇਂ ਬੱਚੇ ਆ ਰਹੇ ਆ, ਉਹ ਵੀ ਉਤਸ਼ਾਹਤ ਹੁੰਦੇ ਆ। ਸਾਡਾ ਹੁੰਦਾ ਜਿੰਨੇ ਵੱਧ ਤੋਂ ਵੱਧ ਇਵੈਂਟ ਕਰ ਸਕੀਏ। ਤੇ ਇਹ ਅਸੀਂ ਤਕਰੀਬਨ 3 ਦਿਨ ਦਾ ਇਵੈਂਟ ਸੀ, ਪਰ 8 ਦਿਨ ਪਹਿਲਾਂ ਸ਼ੁਰੂ ਹੋ ਗਿਆ ਸੀ।
ਠੀਕ ਹੈ ਜੀ।
8 ਦਿਨ ਪਹਿਲਾਂ ਐਂ ਹੁੰਦਾ ਵੀ ਚੌਕਸੀ ਰੱਖਣੀ ਹੁੰਦੀ ਆ ਵੀ ਤਾਂ ਕਿ ਕੋਈ ਬੰਦਾ ਚੁਆਈ ਦੇ ਵਿੱਚ ਗਲਤ ਨਾ ਕਰੇ, ਉਹਦੇ ਲਈ ਕੈਮਰਿਆਂ ਦੀ ਨਿਗਰਾਨੀ ਹੇਠ ਸਾਰੇ ਐਨੀਮਲ ਰਹਿੰਦੇ ਆ। 8 ਦਿਨ ਪਹਿਲਾਂ ਤੋਂ ਹੀ ਸਾਰੀ ਨਿਗਰਾਨੀ ਰਹਿੰਦੀ। 8 ਦਿਨ ਦੀ ਨਿਗਰਾਨੀ ਤੋਂ ਬਾਅਦ 3 ਦਿਨ ਇਹ ਚੁਆਈ ਹੁੰਦੀ ਆ। ਔਰ ਇਹ ਚੁਆਈ ਦੇ ਵਿੱਚ ਪੰਜ ਕੈਟਾਗਰੀਆਂ ਸੀਗੀਆਂ। ਇੱਕ HF ਵੱਡੀਆਂ ਗਾਈਆਂ ਦੀ ਕੈਟਾਗਰੀ, ਜਿਹਦੇ ਵਿੱਚ 65 66 ਕਿਲੋ ਲਗਭਗ ਦੁੱਧ ਹੋਇਆ ਵਾ, ਤੇ ਇਹ ਜਿਹੜਾ ਵੱਡੇ ਮੇਲੇ 'ਚ ਜਾ ਕੇ 74 75 ਤੇ ਚਲਾ ਜਾਂਦਾ, ਕਿਉਂਕਿ ਅਜੇ ਮੌਸਮ ਖੁੱਲਿਆ ਨਹੀਂ ਇਸ ਵਾਰ। ਜੇ ਮੌਸਮ ਖੁੱਲਦਾ ਤਾਂ ਇਹ ਵੀ ਹੁਣ ਇੱਥੇ 75 ਤੇ ਚਲੇ ਜਾਣਾ ਸੀ। ਥੋੜ੍ਹਾ ਜਿਹਾ ਇਸ ਵਾਰ ਮੌਸਮ ਨਾ ਖੁੱਲਣ ਕਰਕੇ ਜਾਨਵਰ ਥੋੜ੍ਹੇ ਦੁੱਧ ਤੇ ਘੱਟ ਚੱਲ ਰਹੇ ਆ। ਤੇ ਇਸੇ ਤਰੀਕੇ ਨਾਲ ਜਿਹੜੀ ਦੋ ਦੰਦ ਵਹਿੜੀ, ਜਾਂ ਕਿ 2 ਸਾਲ ਦੀ ਸੂਈ ਹੋਈ ਵੱਛੀ ਹੈ ਜਿਹੜੀ 2 ਸਾਲ ਦੇ ਅੰਦਰ ਅੰਦਰ, ਉਹ 49 ਕਿਲੋ ਤੇ 50 ਕਿਲੋ ਦੇ ਵਿੱਚ ਤਿੰਨ ਗਾਈਆਂ ਆਈਆਂ।
ਅੱਛਾ ਜੀ।
ਜਿਹੜੀਆਂ 2 ਸਾਲ ਦੀਆਂ ਪਲੂਣਾਂ ਨੇ, ਦੋ ਦੋ ਦੰਦ ਜਿਹਨੂੰ ਕਹਿੰਦੇ ਆ। ਤੇ ਜਰਸੀ ਦੇ ਵਿੱਚ ਪਹਿਲੇ ਨੰਬਰ ਤੇ 48 ਕਿਲੋ ਆਈ ਹੈ। ਤੇ ਇਸ ਤਰੀਕੇ ਨਾਲ ਜਿਹੜਾ ਮੁਰ੍ਹਾ ਦੇ ਵਿੱਚ ਬਹੁਤ ਵਧੀਆ ਰਿਕਾਰਡ ਬਣਿਆ, 30 ਕਿਲੋ 280 ਗ੍ਰਾਮ। ਦੇਖੋ, ਗਾਈਆਂ ਵਾਂਗੂ ਦੁੱਧ ਦਿੱਤਾ ਮੱਝ ਨੇ, 30 ਕਿਲੋ 280 ਗ੍ਰਾਮ। ਜਿਹੜੀ ਸੈਕੰਡ ਵੀ ਆਈ, ਉਹ ਵੀ ਇਹਦੇ ਬਰਾਬਰ ਜਿਹੀ ਚੱਲਦੀ ਸੀ, ਉਹ ਬੈਕ ਮਾਰ ਗਈ, ਕੋਈ ਆਪਾਂ ਬੁਖਾਰ ਟੈਂਪਰੇਚਰ ਹੋ ਗਿਆ ਉਹਨੂੰ, ਤੇ ਉਹ ਵੀ ਤਕਰੀਬਨ ਲਗਭਗ ਇਵੇਂ ਚੱਲਦੀ ਸੀ। ਇਸ ਤਰੀਕੇ ਨਾਲ ਨੀਲੀ ਰਾਵੀ ਹੈ ਜਿਹੜੀ, ਉਹ ਵੀ 24 ਕਿਲੋ ਲਗਭਗ ਦੁੱਧ, ਨੀਲੀ ਰਾਵੀ ਦਾ ਬਹੁਤ ਵਧੀਆ ਦੁੱਧ ਹੋਇਆ। ਤੇ ਇਹਦੇ ਨਾਲ ਬਰੀਡਰਾਂ 'ਚ ਉਤਸ਼ਾਹ ਹੁੰਦਾ, ਜਿਵੇਂ ਹੁਣ ਨੀਲੀ ਰਾਵੀ ਵਾਲੇ ਲੋਕਾਂ ਨੂੰ, ਫਾਰਮਰਾਂ ਨੂੰ ਉਤਸ਼ਾਹਤ ਹੋਣਗੇ, ਇਹ ਦੂਜੇ ਮੁਰ੍ਹਾ ਵਾਲੇ ਹੋਣਗੇ, HF ਗਾਈਆਂ ਵਾਲੇ ਹੋਣਗੇ, ਇਹ 'ਚ ਨਵੇਂ ਬੱਚੇ ਬਹੁਤ ਆਏ ਆ। ਔਰ ਸਾਡਾ ਮਕਸਦ ਆ ਜਿਹੜੇ ਨਵੇਂ ਬੱਚੇ ਆ ਰਹੇ ਆ ਧੰਦੇ ਦੇ ਵਿੱਚ, ਬਾਹਰੋਂ ਵੀ ਛੱਡ ਕੇ ਕੰਮ ਆ ਰਹੇ ਆ, ਇੱਥੋਂ ਵੀ ਕਰ ਰਹੇ ਆ, ਉਹ ਇਹੋ ਜਿਹੇ ਪ੍ਰੋਗਰਾਮ ਦੇਖੇ, ਜਿਵੇਂ ਹੁਣ ਅੱਜ ਸੈਮੀਨਾਰ ਸੀਗਾ, ਉਹਦੇ 'ਚ ਲੈਕਚਰ ਸੀਗੇ ਤਿੰਨ, ਤੇ ਉਹਨਾਂ ਨੂੰ ਨਾਲ ਸਿਖਾਉਣਾ ਵਾ ਵੀ ਕੰਮ ਕਿਵੇਂ ਕਰਨਾ, ਕਿਤੇ ਉਹ ਨਵਾਂ ਕੰਮ ਕਰਦੇ ਕਰਦੇ ਘਾਟੇ ਵੱਲ ਨਾ ਚਲੇ ਜਾਣ, ਕਿਉਂਕਿ ਬਰੀਕੀਆਂ ਸਿਖਾਉਣੀਆਂ ਬਹੁਤ ਜ਼ਰੂਰੀ, ਕੋਈ ਵੀ ਕੰਮ ਆ ਬਰੀਕੀਆਂ ਨਾਲ ਹੁੰਦਾ। ਤੇ ਇਸ ਕਰਕੇ ਇਹਦਾ ਸਾਡਾ ਮੈਸੇਜ ਆ ਜਿਹੜਾ ਇਹ ਨਵੇਂ ਫਾਰਮਰਾਂ ਲਈ, ਬਰੀਡਰਾਂ ਲਈ, ਤੇ ਜਿਹੜੇ ਬਰੀਡਰ ਆ ਉਹਨਾਂ ਦੇ ਜਾਨਵਰ ਵਿਕਣ ਤੇ ਇਹ ਉਤਸ਼ਾਹਤ ਹੋਣ ਬਰੀਡਰ ਵੀ ਇਹ ਬਰੀਡ ਕਿਵੇਂ ਤਿਆਰ ਕਰਨੀ ਹੈ। ਇਹ ਬੜਾ ਵਧੀਆ ਸਕਸੈਸਫੁਲ ਹੋਇਆ ਔਰ ਵਾਹਿਗੁਰੂ ਨੇ ਬੜੀ ਮਿਹਰ ਕੀਤੀ ਹੈ ਤੇ ਬਹੁਤ ਹੀ ਵਧੀਆ ਸਾਡਾ ਕਾਮਯਾਬ ਹੈ ਇੱਕ।
ਜਿਵੇਂ ਤੁਸੀਂ ਦੱਸਿਆ ਨਵੇਂ ਫਾਰਮਰ ਆ ਜਾਂ ਪੁਰਾਣੇ ਫਾਰਮਰ, ਤੁਸੀਂ ਉਹਨਾਂ ਕੋਲ ਰਾਊਂਡ ਵੀ ਮਾਰਦੇ ਹੋ, ਗੇੜਾ ਵੀ ਮਾਰਦੇ ਹੋ, ਦੇਖਦੇ ਹੋ ਉਹਨਾਂ ਦੇ?
ਨਹੀਂ, ਐ ਰਾਊਂਡ ਇਕੱਲੇ ਇਕੱਲੇ ਤੋਂ ਨਹੀਂ, ਮੈਂ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਉੱਥੇ ਨੇੜੇ ਫਾਰਮਰ ਨੇ, ਉਹ ਉਹਨਾਂ ਨੂੰ ਗਾਈਡ ਕਰਦੇ ਆ। ਜੇ ਕੋਈ ਸਾਡੇ ਕੋਲ ਸਪੈਸ਼ਲ ਆਉਂਦੇ, ਅਸੀਂ ਮਿਲਦੇ ਰਹਿੰਦੇ ਆ। ਮਹੀਨੇ ਬਾਅਦ ਤਾਂ ਇਕੱਠੇ ਹੁੰਦੇ ਆ ਸਾਰੇ, ਸੈਮੀਨਾਰ ਹੁੰਦੇ ਆ, ਉੱਥੇ ਮਿਲ ਲੈਂਦੇ ਆ। ਬਾਕੀ ਸਾਡੇ ਲੋਕਲ ਜਿੰਨੇ ਜਿਹੜੇ ਕਾਮਯਾਬ ਫਾਰਮਰ ਆ, ਉਹਨਾਂ ਦੀ ਪੂਰੀ ਹੈਲਪ ਕਰਦੇ ਆ, ਬਾਂਹ ਫੜਦੇ ਆ ਉਹਨਾਂ ਦੀ।
ਫਸਟ ਦੇ ਵਿੱਚ ਕਿਹੜੇ ਆਏ ਹੈਗੇ ਜੀ, ਮਤਲਬ ਸਟਾਰਟ?
ਫਸਟ ਦੇ ਵਿੱਚ ਪਾਲੀਏ ਤੋਂ ਗਾਮ ਆ।
ਅੱਛਾ ਜੀ।
ਹਾਂਜੀ, ਤੇ ਉਹਨਾਂ ਦੀ ਦੋ ਦੰਦ ਵੀ ਉਹਨਾਂ ਦੀ ਆ, ਤੇ ਪਵਿੱਤਰ ਸਿੰਘ ਉਹਨਾਂ ਦੀ ਮੱਝ ਹੈ ਜੀ ਫਸਟ ਦੇ ਵਿੱਚ।
ਅੱਛਾ ਜੀ।
ਤੇ ਦੂਜੇ ਵੀ ਆਪਣੇ ਉਹ ਸਾਰੇ ਅੱਡ ਅੱਡ ਕੈਟਾਗਰੀ ਦੇ ਵਿੱਚ ਉੱਥੇ ਨਾਲ ਬੋਲੇ ਆ ਤੇ ਉਹ ਉਵੇਂ ਆਏ ਜੀ।
ਠੀਕ ਹੈ ਜੀ।
ਹਾਂਜੀ, thank you. ਠੀਕ ਹੈ, thank you.
ਹਾਂਜੀ ਸਰ ਜੀ, ਆਪਣੇ ਕੀ ਨਾਮ ਹੈ ਤੁਹਾਡਾ ਜੀ?
ਬਲਵਿੰਦਰ ਸਿੰਘ ਜੀ।
ਇਹ ਆਪਣੇ ਥਰਡ ਪੋਜੀਸ਼ਨ ਦੇ ਵਿੱਚ ਆਪਣੀ ਗਾਂ ਹੈ ਜੀ?
ਹਾਂਜੀ।
ਠੀਕ ਹੈ ਜੀ, ਕੋਈ ਜਾਣਕਾਰੀ ਸਰ ਸਾਂਝੀ ਕਰੋ ਜੀ।
ਜਾਣਕਾਰੀ ਇਸ ਤਰ੍ਹਾਂ ਹੈ ਜੀ, ਜਾਨਵਰ ਨੂੰ ਤਿਆਰ ਕਰਨ ਤੋਂ ਪਹਿਲਾਂ ਸਾਨੂੰ ਬਰੀਡ ਦੀ ਜਿਹੜੀ ਹੈ ਉਹਦੀ ਚੋਣ ਕਰਨੀ ਪੈਂਦੀ ਹੈ ਘਰੇ ਵੀ ਕੌਣ ਹੀ ਕਿਹੜੀ ਗਾਂ ਸਾਡੀ ਚੈਂਪੀਅਨ ਬਣ ਸਕਦੀ ਹੈ ਜਾਂ ਉਹਦੇ 'ਚ ਜਿੱਤ ਪ੍ਰਾਪਤ ਕਰ ਸਕਦੀ ਹੈ।
ਜੀ। ਜੀ।
ਫਿਰ ਉਸ ਹਿਸਾਬ ਨਾਲ ਉਹਨੂੰ ਵੱਖਰਾ ਕਰਨਾ ਪੈਂਦਾ, ਫਿਰ ਉਹਦੀ ਮੈਨੇਜਮੈਂਟ ਉਸ ਢੰਗ ਨਾਲ ਕਰਨੀ ਪੈਂਦੀ ਹੈ।
ਜੀ।
ਜਿੰਨਾ ਬਾਡੀ weight ਹੈ ਔਰ ਜਿੰਨਾ ਉਹਦਾ ਦੁੱਧ ਹੈ, ਉਸ ਹਿਸਾਬ ਨਾਲ ਅਸੀਂ ਉਹਦੀ ਡਾਈਟ ਤਿਆਰ ਕਰਦੇ ਹਾਂ।
ਜੀ।
ਪਾਸੇ ਰੱਖ ਕੇ ਉਹਨੂੰ ਫਿਰ ਜਿਵੇਂ ਜਿਵੇਂ ਪਰਫਾਰਮੈਂਸ ਕਰਦੀ ਹੈ, ਉਸ ਢੰਗ ਨਾਲ ਅਸੀਂ ਇਹਨੂੰ ਮੇਲੇ ਵਾਸਤੇ ਤਿਆਰ ਕਰਦੇ ਹਾਂ।
ਠੀਕ ਹੈ। ਚੁਆਈ ਦੇ ਮਤਲਬ ਕੰਪੀਟੀਸ਼ਨ ਜਿਹੜਾ ਹੋਇਆ ਹੈਗਾ ਤੇ ਤੀਜੇ ਨੰਬਰ ਤੇ ਆਈ ਗਾਂ ਤੁਹਾਡੀ, ਕਿੰਨਾ ਵਾ ਦੁੱਧ ਮਤਲਬ ਆਇਆ ਹੈਗਾ ਦਿੱਤਾ ਇਹਨੂੰ?
ਇਹਦਾ ਪ੍ਰੋਪਰ 62 ਕਿਲੋ ਕਾ ਲਗਭਗ 62 ਕਿਲੋ।
ਅੱਛਾ ਜੀ।
62 ਕਿਲੋ ਦੁੱਧ ਆ ਜਿਹੜਾ ਉਹ ਦਿੱਤਾ ਹੈਗਾ।
ਜੀ।
ਹਾਂਜੀ।
ਹੋਰ ਕੀ ਮਤਲਬ ਸੁਝਾਅ ਦੇਣਾ ਚਾਹੋ ਜੋ ਇਸ ਫੀਲਡ ਦੇ ਵਿੱਚ ਹੈਗੇ ਜੀ, ਜੋ ਮੱਝਾਂ ਗਾਵਾਂ ਰੱਖਦੇ ਹੈਗੇ?
ਦੇਖੋ ਜੀ, ਅਸੀਂ ਤਾਂ ਸਭ ਤੋਂ ਪਹਿਲਾਂ ਸਾਡਾ ਪੀਡੀਐਫ ਦਾ ਇੱਕ ਹੀ ਮੰਤਵ ਹੈ ਵੀ ਤੁਸੀਂ ਚੰਗੀ ਬਰੀਡ ਰੱਖੋ ਔਰ ਚੰਗੀ ਬਰੀਡ ਰੱਖ ਕੇ ਮੈਨੇਜਮੈਂਟ ਵਧੀਆ ਢੰਗ ਨਾਲ ਕਰੋ, ਗਾਂ ਨੂੰ ਸਿੱਖੋ।
ਅੱਛਾ।
ਗਾਂ ਨੂੰ ਸਿਰਫ ਸਿੱਖਣ ਦੀ ਲੋੜ ਹੈ, ਕਿਉਂਕਿ ਗਾਂ ਇੱਕ ਇਹੋ ਜਿਹਾ ਰਿਸਰਚ ਸੈਂਟਰ ਹੈ ਜਿਹਨੂੰ ਅਸੀਂ ਸਿੱਖ ਸਕਦੇ ਹਾਂ। ਜਿੰਨੀ ਅਸੀਂ ਇਹਦੇ ਬਾਰੇ ਸਰਚ ਕਰ ਲਾਂਗੇ, ਜਿੰਨਾ ਇਹਦੇ ਬਾਰੇ ਕੋਲ ਰਹਿ ਕੇ ਇਹਨੂੰ ਦੇਖ ਲਾਂਗੇ, ਸਮਝ ਲਾਂਗੇ, ਉਨਾ ਹੀ ਅਸੀਂ ਆਪਦੇ ਡੇਅਰੀ ਫਾਰਮਰ ਨੂੰ ਅੱਗੇ ਲਿਜਾ ਸਕਦੇ ਹਾਂ। ਬਾਕੀ ਮੈਨੇਜਮੈਂਟ ਦੀ ਗੱਲ ਹੈ ਵੀ ਉਹਦੇ 'ਚ ਤੁਹਾਨੂੰ ਪ੍ਰੀਕਾਸ਼ਨਾਂ ਜ਼ਰੂਰੀ ਹੈ। ਸਮੇਂ-ਸਮੇਂ ਸਿਰ ਜਿਹੜੀ ਹਰ ਇੱਕ ਵੈਕਸੀਨ ਹੈ ਜਿਹੜੀ ਬਹੁਤ ਜ਼ਰੂਰਤ ਹੈ, ਉਹ ਲਾਉਂਦੇ ਰਹਿਣਾ ਚਾਹੀਦਾ। ਮਲਾਪਰਾ ਤੇ ਇਹਨੂੰ 6 ਮਹੀਨਿਆਂ ਬਾਅਦ ਕਰਨਾ ਚਾਹੀਦਾ, ਠੀਕ ਹੈ। ਇਹ ਜਿਹੀਆਂ ਚੀਜ਼ਾਂ ਦਾ, ਛੋਟੀਆਂ ਛੋਟੀਆਂ ਦਾ ਧਿਆਨ ਰੱਖੋਗੇ ਤਾਂ ਤੁਸੀਂ ਕਦੇ ਮਾਰ ਨਹੀਂ ਖਾਂਦੇਗੇ।
ਜੀ, ਜੋ ਪੀਡੀਐਫ ਦਾ ਜੀ ਇਹ ਮਿਲਕਿੰਗ ਕੰਪੀਟੀਸ਼ਨ ਹੈਗਾ ਤੀਜਾ ਹੈਗਾ, ਇਸ ਵਾਰ ਮਤਲਬ ਗਾਵਾਂ ਜ਼ਿਆਦਾ ਆਈਆਂ ਜੋ ਕੰਪੀਟੀਸ਼ਨ ਦੇ ਵਿੱਚ?
ਦੇਖੋ ਜੀ, ਅਸੀਂ ਸਾਡਾ ਜਿਹੜਾ PDFA ਦਾ ਡੇਅਰੀ ਐਂਡ Agriculture expo ਹੈ, ਉਹ ਅਸੀਂ ਫਰਵਰੀ ਦੇ ਵਿੱਚ ਕਰਵਾਉਂਦੇ ਆ, ਜਿਹਦੇ ਵਿੱਚ ਬਹੁਤ ਸਾਰਾ ਰਸ਼ ਹੁੰਦਾ, ਬਹੁਤ ਸਾਰੇ ਐਨੀਮਲ, ਲਗਭਗ 500 ਦੇ ਕਰੀਬ ਐਨੀਮਲ ਪਾਰਟਿਸਿਪੇਟ ਕਰਦੇ ਆ ਔਰ ਵਰਲਡ ਲੈਵਲ ਦੀਆਂ ਜਿਹੜੀਆਂ ਇੰਟਰਨੈਸ਼ਨਲ ਕੰਪਨੀਆਂ ਉਹ ਉਹਦੇ ਵਿੱਚ ਪਾਰਟਿਸਿਪੇਟ ਕਰਦੀਆਂ।
ਜੀ।
ਲਗਭਗ 100 ਤੋਂ ਉੱਪਰ ਹੈ ਜਿਹੜੀ ਇੰਟਰਨੈਸ਼ਨਲ ਕੰਪਨੀ ਉਹਦੇ 'ਚ ਕਰਦੀ ਹੈ ਪਾਰਟਿਸਿਪੇਟ। ਤੇ ਪਹਿਲਾਂ ਜਿਹੜੇ ਐਨੀਮਲ ਅਕਤੂਬਰ ਨਵੰਬਰ ਦੇ ਵਿੱਚ ਸੂ ਪੈਂਦੇ ਸੀ, ਉਹਨਾਂ ਫਾਰਮਰਾਂ ਦੀ ਮੰਗ ਨੂੰ ਦੇਖ ਕੇ ਸ਼ੁਰੂ ਕੀਤਾ ਸੀ ਪਹਿਲਾਂ, ਫਿਰ ਕੁਝ ਕਾਰਨਾਂ ਕਰਕੇ ਉਹਨੂੰ ਬੰਦ ਕਰਤਾ ਸੀਗਾ। ਤਾਂ ਹੁਣ ਦੁਬਾਰਾ ਜਿਹੜਾ ਅਸੀਂ ਚੈਂਪੀਅਨਸ਼ਿਪ ਹੈ, ਇਹ ਮੇਲੇ ਤੋਂ ਵੱਖਰੀ ਹੈ। ਮੇਲਾ ਸਾਡਾ ਹੁਣ ਅੱਗੇ ਫਰਵਰੀ ਦੇ ਵਿੱਚ 8, 9, 10 ਫਰਵਰੀ ਨੂੰ ਜਿਹੜਾ ਉਹ 18ਵਾਂ ਆਉਣ ਜਾ ਰਿਹਾ, ਠੀਕ ਹੈ। ਪਰ ਇਹ ਚੈਂਪੀਅਨਸ਼ਿਪ ਹੈ ਜਿਹੜੀ ਇਹ ਤੀਜੀ ਹੈ, ਪਰ ਇਹ ਕੋਸ਼ਿਸ਼ ਕਰਾਂਗੇ ਵੀ ਅਸੀਂ ਹਰ ਸਾਲ ਜਿਹੜੀ ਚੈਂਪੀਅਨਸ਼ਿਪ ਹੈ ਕਰਵਾਈ ਜਾਇਆ ਕਰੇ, ਕਿਉਂਕਿ ਇਹਦੇ ਨਾਲ ਲੋਕਾਂ ਨੂੰ ਮਿਲਕਿੰਗ ਕੰਪੀਟੀਸ਼ਨ ਲੜਨ ਦਾ ਡਬਲ ਮੌਕਾ ਮਿਲਦਾ। ਜਿਹੜੇ ਲੋਕ ਪਹਿਲਾਂ ਜਾਨਵਰ ਸੂ ਪੈਂਦੇ ਆ, ਫਿਰ ਉਹ ਫਰਵਰੀ ਚ ਤੱਕ ਉਹ ਦੁੱਧ ਆ ਜਿਹੜਾ ਉਹਦਾ ਘਟ ਜਾਂਦਾ, ਫਿਰ ਉਹ ਲੜ ਨਹੀਂ ਸਕਦੇ। ਇਸ ਕਰਕੇ ਇਹਨੂੰ ਲੋਕਾਂ ਦੀ ਮੰਗ ਤੇ ਹੀ ਜਿਹੜੀ ਚੈਂਪੀਅਨਸ਼ਿਪ ਸ਼ੁਰੂ ਕੀਤੀ ਹੈ।
ਠੀਕ, ਧੰਨਵਾਦ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਇਕਬਾਲਜੀਤ ਸਿੰਘ ਜੀ, ਪਿੰਡ ਪਾਲੀਆ ਖੁਰਦ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ।
ਜੀ। ਹਾਂਜੀ। ਅੱਛਾ, ਜੋ ਮਿਲਕਿੰਗ ਚੈਂਪੀਅਨਸ਼ਿਪ ਹੋਈ ਹੈਗੀ ਆ, ਉਹਦੇ ਵਿੱਚ ਤੁਹਾਡੀ ਗਾਂ ਮਤਲਬ ਫਸਟ ਆਈ?
ਹਾਂਜੀ, ਉਹਦੇ ਕੱਢਿਆ 66 ਲੀਟਰ ਦੁੱਧ ਜੀ, 24 ਘੰਟਿਆਂ ਦਾ ਜੀ।
24 ਘੰਟਿਆਂ ਦਾ 66 ਲੀਟਰ।
66 ਲੀਟਰ ਦੀ ਐਵਰੇਜ ਪਈ ਹੈ ਜੀ ਇੱਥੇ ਪੀਡੀਐਫਏ ਮਿਲ ਤੇ।
ਅੱਛਾ ਜੀ। ਅੱਛਾ ਜੀ, ਕਿਹੜੇ ਕਿਹੜੇ ਕੰਪੀਟੀਸ਼ਨ ਸੀਗੇ ਮਤਲਬ ਗਾਵਾਂ ਦੇ ਵਿੱਚ?
ਇੱਥੇ ਮਿਲਕ ਚੈਂਪੀਅਨ ਹੀ ਸੀਗਾ ਪੀਡੀਐਫ ਨੇ ਜਿਹੜਾ ਕਰਵਾਇਆ ਸੀਗਾ।
ਹਾਂਜੀ।
ਜੋ ਵੱਡਾ ਚੈਂਪੀਅਨ ਆ ਸ਼ਿਪ ਹੋਣਾ ਮੇਲਾ, ਉਹ ਹੋਣਾ ਫਰਵਰੀ ਦੇ ਵਿੱਚ।
ਨਹੀਂ ਨਹੀਂ, ਉਹ ਠੀਕ ਆ, ਉਹ ਤਾਂ ਹੋਣਾ ਹੈਗਾ।
ਹਾਂਜੀ।
ਮਤਲਬ ਜਿਹੜਾ ਮਿਲਕਿੰਗ ਦਾ ਇਕੱਲਾ ਮਤਲਬ ਤੁਹਾਡੀਆਂ ਕਿੰਨੀਆਂ ਗਾਵਾਂ ਆਈਆਂ ਸੀਗੀਆਂ ਇੱਥੇ?
ਆਪਣੇ ਤਿੰਨ ਤਿੰਨ ਗਾਵਾਂ ਸੀਗੀਆਂ, ਦੋ ਛੋਟੀਆਂ ਬੱਚੀਆਂ ਸੀਗੀਆਂ, ਦੋ ਦੋ ਟੀਥ ਵਿੱਚ।
ਹਾਂਜੀ। ਹਾਂਜੀ।
ਉਹਨਾਂ ਨੇ ਕਿੰਨੇ 50 ਲੀਟਰ ਦੀ ਐਵਰੇਜ ਪਾਈ ਹੈ 24 ਘੰਟੇ ਦੀ, ਇੱਕ ਨੇ 49 ਕਿਲੋ 300 ਦੀ ਪਾਈ ਹੈ ਜੀ।
ਹਾਂਜੀ। ਅੱਛਾ ਜੀ।
ਇੱਕ ਦਾ ਪਹਿਲਾ ਪਹਿਲਾ ਪ੍ਰਾਈਜ਼ ਹੈ ਜੀ, ਇੱਕ ਦਾ ਸੈਕੰਡ ਪ੍ਰਾਈਜ਼ ਆ।
ਹਾਂਜੀ। ਅੱਛਾ ਜੀ।
66 ਕਿਲੋ ਵਾਲੀ ਦਾ ਵੀ, ਉਹ ਵੀ ਆਪਣਾ ਪਹਿਲਾ ਪ੍ਰਾਈਜ਼ ਹੈ ਜੀ।
ਅੱਛਾ, ਤਿੰਨੋਂ ਤੁਸੀਂ ਲੈ ਗਏ ਹੋ।
ਤਿੰਨੋਂ ਪ੍ਰਾਈਜ਼ ਆਪਾਂ ਲਏ ਨੇ ਜੀ।
ਠੀਕ ਹੈ ਜੀ। ਕੀ ਇਨਾਮ ਦੇ ਵਿੱਚ ਮਤਲਬ ਮਿਲਿਆ ਹੈਗਾ ਆਪਾਂ ਨੂੰ?
ਪੀਡੀਐਫ ਮਿਲ ਮਿਲਿਆ ਤਕਰੀਬਨ 3 ਲੱਖ ਰੁਪਏ ਦਿੱਤਾ ਜੀ ਇਹਨਾਂ ਨੇ।
ਵਾਹ ਜੀ।
ਹਾਂਜੀ।
ਜੋ ਪਿਛਲਾ ਜੋ ਕੰਪੀਟੀਸ਼ਨ ਹੋਇਆ ਸੀ ਉਸ ਵਿੱਚ ਵੀ ਆਏ ਸੀ ਤੁਸੀਂ?
ਹਾਂਜੀ, ਉਹਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਨੂਰਪੁਰ ਹਕੀਮਾ ਜੀ, ਮੇਰੇ ਕਜ਼ਨ ਨੇ, ਤੇ ਉਹਨਾਂ ਨਾਲ ਅਸੀਂ ਇਕੱਠੇ ਪਾਰਟੀਸਪੇਟ ਕਰਦੇ ਹਾਂ ਮੇਲਾ।
ਅੱਛਾ ਜੀ। ਹਾਂਜੀ।
ਹਰ ਮੇਲਾ ਪੀਡੀਐਫ ਦਾ ਅਸੀਂ ਲਾਉਂਦੇ ਹਾਂ, ਤੇ ਉਹਦੇ ਵਿੱਚ ਅਸੀਂ ਟਰੈਕਟਰ ਦੇ ਜੇਤੂ ਹੋਏ ਤੇ ਪਿਛਲੇ ਸਾਲ।
ਜੀ। ਠੀਕ ਹੈ ਜੀ। ਕਿਹੜੀ ਮਾਰੀ ਜਿਹੜੀ ਗਾਂ ਹੈ ਆਪਣੇ ਹੈਗੀ ਆ, ਇਹ ਕਿਹੜੀ ਨਸਲ ਹੈਗੀ ਹੈ ਜੀ?
ਹਾਂਜੀ, ਇਹ ਸਟੈਕਰ ਸੀਮਨ ਦੀ ਹੈ ਜੀ, ABS company ਦੀ ਜੀ।
ਅੱਛਾ ਜੀ।
ਹਾਂਜੀ।
ਤੇ ਕਿਸਾਨ ਵੀਰਾਂ ਨੂੰ ਹੋਰ ਕੀ ਮਤਲਬ ਮੈਸੇਜ ਦੇਣਾ ਚਾਹੁੰਦੇ ਹੈਗੇ ਆ ਵੀ ਉਹ ਇਸ ਕਿੱਤੇ 'ਚ ਪੈਣ, ਵੱਧ ਤੋਂ ਵੱਧ ਲਾਹਾ ਲੈ ਸਕਣ?
ਦੇਖੋ ਜੀ, ਲਾਹਾ ਧੰਦਾ ਚੰਗਾ ਹੈ, ਪਰ ਧੰਦੇ ਨੂੰ ਜੇ ਸਾਂਭਣ ਦੀ ਵੀ ਪਹਿਲਾਂ ਆਪਦੇ ਆਧਾਰ ਤੇ ਵੀ ਸਾਂਭਣਾ ਸਿੱਖਣ ਨੂੰ ਵੀ ਇਹਦੀ ਦੇਖ ਰੇਖ ਕਿਵੇਂ ਕਰਨੀ ਹੈ ਅਸੀਂ।
ਅੱਛਾ ਜੀ। ਦੇਖ ਰੇਖ ਕਿਵੇਂ ਕਰਨੀ ਹੈ।
ਪੀਡੀਐਫ ਦੇ ਵਿੱਚ ਕਲਾਸਾਂ ਆਪਣੇ ਸੌਰੀ ਮੀਟਿੰਗ ਹੁੰਦੀ ਆ ਹਰ ਮਹੀਨੇ ਜੀ, ਤੇ ਸੈਮੀਨਾਰ ਉੱਥੇ ਲੱਗਦਾ, ਤੇ ਉਹ ਲਾਉਣ ਉੱਥੇ ਸਿੱਖਣ ਜਾ ਕੇ, ਉਹਨਾਂ ਨੂੰ ਸਾਰੀ ਸਿਖਲਾਈ ਨਿਊਟ੍ਰੀਸ਼ਨ ਦੀ ਉਹ ਦਿੰਦੇ ਨੇ।
ਅੱਛਾ ਜੀ।
ਹਾਂਜੀ।
ਕੋਈ ਫੀਡ ਵਗੈਰਾ ਕੋਈ ਸਪੈਸ਼ਲ ਪਾਉਣੇ ਹੈਗੇ ਜਾਂ ਆਮ ਨਾਰਮਲ?
ਨਹੀਂ, ਫੀਡ ਤਾਂ ਅਸੀਂ ਆਪਦੀ ਓ ਪਾਉਂਦੇ ਹਾਂ ਜੀ ਕਰਵਾ ਕੇ, ਸਾਡੀ ਆਪਦੀ ਨਿਊਟ੍ਰੀਸ਼ਨ ਹੈ ਜੀ।
ਅੱਛਾ ਜੀ।
ਹਾਂਜੀ ਹਾਂ, ਸਰਦਾਰ ਹਰਪ੍ਰੀਤ ਸਿੰਘ ਨੂਰਪੁਰ ਹਕੀਮਾ ਜੀ।
ਅੱਛਾ ਜੀ।
ਤੇ ਹਾਂਜੀ,
ਠੀਕ ਹੈ ਜੀ। ਹੋਰ ਕੀ ਮੈਂ ਮੈਸੇਜ ਕੋਈ ਖਾਸ ਲੱਗਦਾ ਹੈਗਾ ਤੁਹਾਨੂੰ?
ਮੈਸੇਜ ਖਾਸ ਤਾਂ ਇਹੀ ਹੈ ਜੀ, ਚੰਗੀ ਬਰੀਡ ਪੈਦਾ ਕਰਨ, ਚੰਗਾ ਸੀਮਨ ਲਾਉਣ, ਚੰਗੀ ਕੰਪਨੀ ਦਾ।
ਹਾਂਜੀ।
ਪੀਡੀਐਫ ਵੀ ਸੀਮਨ ਪ੍ਰਮੋਟ ਕਰਦੀ ਆ, ਤੇ ਚੰਗੀ ਬਰੀਡ ਬਣਾ ਕੇ ਚੰਗਾ ਕੰਪੀਟੀਸ਼ਨ ਇੱਥੇ ਭਾਗ ਲਿਆ ਕਰਨ। ਸਾਰਿਆਂ ਨੂੰ ਆਉਣਾ ਚਾਹੀਦਾ ਜੀ ਭਾਗ ਲੈਣਾ, ਤੇ ਜੋ ਕਿ ਉਹ ਸਿੱਖ ਕੇ ਇੱਥੋਂ ਸਿੱਖਿਆ ਮਿਲਦੀ ਆ।
ਸਹੀ ਹੈ।
ਇਕੱਲਾ ਇਹ ਨਹੀਂ ਹੈ ਵੀ ਅਸੀਂ ਪ੍ਰਾਈਜ਼ ਕੋਈ ਜਿੱਤਣਾ ਤਾਂ ਇੱਕ ਨਹੀਂ ਹੈ, ਪਰ ਜਿਹੜੀ ਇੱਥੋਂ ਸਿਖਲਾਈ ਮਿਲਦੀ ਹੈ ਸਾਨੂੰ ਸਿੱਖਣ ਵਾਸਤੇ ਬਹੁਤ, ਹਾਂ, ਇੱਥੋਂ ਸਿੱਖਣ ਵਾਸਤੇ ਸਾਨੂੰ ਬਹੁਤ ਕੁਝ ਮਿਲਦਾ ਆਪਦੇ ਫਾਰਮ ਵਾਸਤੇ।
ਦੇਖਣੇ ਬਿਲਕੁਲ। ਹਿੱਸਾ ਲੈਣਾ ਇਹ ਵੱਡੀ ਗੱਲ ਹੁੰਦੀ ਹੈ ਜੀ। ਸਹੀ ਹੈ। ਠੀਕ ਹੈ ਸਰ, thank you.